ਬਾਰ ਦੀਆਂ ਸਟੇਟਾਂ ਤੋਂ ਕੋਲ ਆ ਰਿਹਾ ਜੀ ਮਾਈਨਿੰਗ ਦਾ ਪ੍ਰੋਸੈਸ ਮਾਈਨਿੰਗ ਦਾ ਪ੍ਰੋਸੈਸ ਆ ਜੀ ਉਹ ਵੀ ਮਾਰਬਲ ਆ ਰਿਹਾ ਉਹ ਵੀ ਮਾਈਨਿੰਗ ਦਾ ਪ੍ਰੋਸੈਸ ਆ ਸਾਡੇ ਪੰਜਾਬ ਦੇ ਵਿੱਚ ਹੀ ਮਿੱਟੀ ਪੁੱਟ ਕੇ ਉਹਦੀ ਇੱਟ ਬਣਾਈ ਜਾਂਦੀ ਆ ਮਿੱਟੀ ਦੀ ਪਹਿਲਾਂ ਮਾਈਨਿੰਗ ਹੁੰਦੀ ਆ ਫੇਰ ਇੱਟ ਬਣਦੀ ਆ ਉਹ ਜਿਹੜੀ ਇੱਟ ਦਾ ਇੱਟ ਇੱਟ ਹੀ ਪੱਠੇ ਤੋਂ ਲੈ ਕੇ ਆਉਂਦੇ ਆ ਉਹ ਇੱਟ ਜਿਹੜੀ ਆ ਸਾਨੂੰ ਜੀਐਸਟੀ ਬਿਲ ਨਾਲ ਮਿਲਦੀ ਆ ਧਰਮ ਜਿਹੜੇ ਚਲਾਨ ਆ ਲੋਡ ਤੋਂ ਵੱਡੇ ਆ ਜਿਹੜੇ ਕਿ ਕ੍ਰੈਸ਼ਰ ਮਾਲਕਾ ਦੂਜੇ ਟਿਪਰ ਮਾਲਕ ਜਿਹੜੇ ਗੱਡੀ ਦੀ ਕੰਡੀਸ਼ਨ ਡਾਗਣਾ ਉਹ ਘਰ ਨਹੀਂ ਸਕਦੇ ਜੁਰਮਾਨਾ ਨਾਲ ਦੀਆਂ ਦੋਵਾਂ ਸਟੇਟਾਂ ਦੇ ਵਿੱਚ ਜੇ ਗੱਡੀ ਬਗੈਰ ਬਿੱਲ ਤੋਂ ਜਾਂ ਕਿਸੇ ਡਾਕੂਮੈਂਟਸ ਘਟ ਹੁੰਦਾ ਗੱਡੀ ਉਹ ਫੜਦੇ ਆ ਜਾਂ ਮਹਿਕਮਾ ਕੋਈ ਚਲਾਨ ਕਰਦਾ ਤੇ ਉਹਦਾ ਵੱਧ ਤੋਂ ਵੱਧ ਜੁਰਮਾਨਾ 25000 ਰੁਪਇਆ ਜੀ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਗੱਡੀ ਬਿਨਾ ਡਾਕੂਮੈਂਟਸ ਜਾਂ ਕਿਸੇ ਦਾ ਗੱਡੀ ਖਰਾਬ ਹੋ ਗਈ ਉਹਦਾ ਬਿੱਲ ਲੇਟ ਹੋ ਗਿਆ ਤੇ ਸਾਡੇ ਜੁਰਮਾਨਾ ਹੈਗਾ 2 ਤੋਂ ਲੈ ਕੇ 2.5 ਲੱਖ ਰੁਪਈਆ ਸਰਕਾਰ ਕੋ ਮੰਗ ਹੀ ਕਰਦੇਗੇ ਪਹਿਲਾਂ ਤੇ ਜਿਹੜੇ ਬਿੱਲ ਵਾ ਅੱਪਲ ਤੇ ਚਾਹੀਦੇ ਨਹੀਂ ਕਿ ਉਹ ਪ੍ਰਧਾਨ ਸਾਹਿਬ ਨੂੰ ਦੱਸਦਾ ਤੁਹਾਨੂੰ ਕਿ ਨਜਾਇਜ਼ ਵਾ ਤੇ ਅਗਰ ਜੇ ਸਰਕਾਰ ਚੁੰਦੀ ਜਰੂਰ ਲਾਉਣਾ ਵੀ ਤੇ ਫਿਰ ਇਹਦੇ ਜੋ ਵਾਜਬਾ ਹੋਣਾ ਚਾਹੀਦਾ ਸਾਡੀ ਸਰਕਾਰ ਗੜੀ ਬੈਂਤੀ ਆ ਕਿ ਇਹ ਜਾਂ ਤੇ ਬਿੱਲ ਨੂੰ ਜਿਹੜਾ Q ਫਾਰਮ ਆ ਜਾਂ X ਫਾਰਮ ਆ A ਫਾਰਮ ਇਹਨਾਂ ਨੂੰ ਮਾਫ ਕੀਤਾ ਜਾਏ ਜੇ ਨਹੀਂ ਸਰਕਾਰ ਇਹ ਕਰ ਸਕਦੀ ਤੇ ਜਿਹੜਾ ਬੰਦਾ ਜੁਰਮਾਨਾ ਜਿੱਦਾਂ ਕਿ ਦੂਸਰੀਆਂ ਸਟੇਟਾਂ ਦਾ ਜੈਂਟ ਕੇ ਹਿਮਾਚਲ ਦਾ ਵਾ ਉਹਨਾਂ ਦਾ ਜੁਰਮਾਨਾ ਜਿਹੜਾ ਕੋਈ ਵਾਜਬ ਜਾ ਜਿਹੜਾ ਕਿ ਕੀਤਾ ਜਾਏ ਕਿਉਂਕਿ ਕਾਰੋਬਾਰ ਪਹਿਲਾਂ ਹੀ ਬਹੁਤ ਘਾਟੇ ਦੇ ਵਿੱਚ ਜਾ ਰਹੇ ਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਤਲਬ ਵੀਰ ਜੀ ਗੱਲ ਇਸ ਤਰ੍ਹਾਂ ਵਾਂ ਕਿ ਉਦੇਸ਼ ਇੱਕ ਆ ਕਾਨੂੰਨ ਇੱਕ ਆ ਮਤਲਬ ਬਾਹਰ ਦੀਆਂ ਸਟੇਟਾਂ ਤੋਂ ਕੋਲ ਆ ਰਿਹਾ ਜੀ ਮਾਈਨਿੰਗ ਦਾ ਪ੍ਰੋਸੈਸ ਮਾਈਨਿੰਗ ਦਾ ਪ੍ਰੋਸੈਸ ਆ ਜੀ ਉਹ ਵੀ ਮਾਰਬਲ ਆ ਰਿਹਾ ਉਹ ਵੀ ਮਾਈਨਿੰਗ ਦਾ ਪ੍ਰੋਸੈਸ ਆ ਸਾਡੇ ਪੰਜਾਬ ਦੇ ਵਿੱਚ ਹੀ ਮਿੱਟੀ ਪੁੱਟ ਕੇ ਉਹਦੀ ਇੱਟ ਬਣਾਈ ਜਾਂਦੀ ਆ ਮਿੱਟੀ ਦੀ ਪਹਿਲਾਂ ਮਾਈਨਿੰਗ ਹੁੰਦੀ ਆ ਫੇਰ ਇੱਟ ਬਣਦੀ ਆ ਉਹ ਜਿਹੜੀ ਇੱਟ ਦਾ ਇੱਟ ਹੀ ਪੱਠੇ ਤੋਂ ਲੈ ਕੇ ਆਉਂਦੇ ਆ ਉਹ ਇੱਟ ਜਿਹੜੀ ਆ ਸਾਨੂੰ ਜੀਐਸਟੀ ਬਿਲ ਨਾਲ ਮਿਲਦੀ ਆ ਦੂਸਰੀ ਗੱਲ ਅਸੀਂ ਜਿਹੜੀ ਕੋਈ ਵੀ ਮਾਲ ਬਾਹਰਲੀ ਸਟੇਟ ਤੋਂ ਜਿਦਾਂ ਕਿ ਹਿਮਾਚਲ ਜਾਂ ਫਿਰ ਜੰਡਕੇ ਜੇ ਉਧਰੋਂ ਕੋਲਾ ਜਾਂ ਮਾਰਬਲ ਜੀਐਸਟੀ ਬਿਲ ਨਾਲ ਆ ਸਕਦਾ ਤੇ ਸਾਨੂੰ ਇੱਧਰ ਲੀਆਂ ਸਟੇਟਾਂ ਦੇ ਵਿੱਚੋਂ ਮਤਲਬ ਇਹ ਜਿਹੜਾ ਮਾਲ ਆ ਮਟੀਰੀਅਲ ਇਹ ਤਿਆਰ ਮਟੀਰੀਅਲ ਆ ਫੈਕਟਰੀ ਦਾ ਮਾਲ ਆ ਨਾ ਕਿ ਨਾ ਕਿ ਇਹ ਮਤਲਬ ਸਿੱਧੀ ਮੈਨਿੰਗਾ ਮੈਨਿੰਗ ਜਿਹੜੀ ਹੈਗੀ ਆ ਮੈਨਿੰਗ ਜਿਹੜੀ ਹੈਗੀ ਆ ਜਿਹੜਾ ਕੋਈ ਵੀ ਫਾਰਮ ਆ ਜਾਂ ਮੈਨਿੰਗਾ ਉਹ ਕ੍ਰੈਸ਼ਰ ਵਾਲੇ ਵਾਸਤੇ ਆ ਮਤਲਬ ਸਾਡੀ ਮੰਗ ਇਹ ਆ ਕੇ ਨਾਲ ਦੀਆਂ ਦੋਵਾਂ ਸਟੇਟਾਂ ਦੇ ਵਿੱਚ ਜੇ ਗੱਡੀ ਬਗੈਰ ਬਿੱਲ ਤੋਂ ਜਾਂ ਕਿਸੇ ਡਾਕੂਮੈਂਟਸ ਘੱਟ ਹੁੰਦਾ ਗੱਡੀ ਉਹ ਫੜਦੇ ਆ ਜਾਂ ਮਹਿਕਮਾ ਕੋਈ ਚਲਾਨ ਕਰਦਾ ਤੇ ਉਹਦਾ ਵੱਧ ਤੋਂ ਵੱਧ ਜੁਰਮਾਨਾ 25000 ਰੁਪਇਆ ਜੀ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਗੱਡੀ ਬਿਨਾ ਡਾਕੂਮੈਂਟਸ ਜਾਂ ਕਿਸੇ ਦਾ ਗੱਡੀ ਖਰਾਬ ਹੋ ਗਈ ਉਹਦਾ ਬਿੱਲ ਲੇਟ ਹੋ ਗਿਆ ਤੇ ਸਾਡੇ ਜੁਰਮਾਨਾ ਹੈਗਾ 2 ਤੋਂ ਲੈ ਕੇ 2.5 ਲੱਖ ਰੁਪਇਆ ਸਾਡੀ ਸਰਕਾਰ ਘੜੇ ਬੈਂਤੀ ਆ ਕਿ ਇਹ ਜਾਂ ਤੇ ਬਿੱਲ ਨੂੰ ਜਿਹੜਾ ਕਯੂ ਫਾਰਮਾ ਜਾਂ ਐਕਸ ਫਾਰਮਾ ਏ ਫਾਰਮਾ ਇਹਨਾਂ ਨੂੰ ਮਾਫ ਕੀਤਾ ਜਾਏ ਜੇ ਨਹੀਂ ਸਰਕਾਰ ਇਹ ਕਰ ਸਕਦੀ ਤੇ ਜਿਹੜਾ ਬੰਦਾ ਜੁਰਮਾਨਾ ਜਿੱਦਾਂ ਕਿ ਦੂਸਰੀਆਂ ਸਟੇਟਾਂ ਦਾ ਜੈਂਟ ਕੇ ਹਿਮਾਚਲ ਦਾ ਵਾ ਉਹਨਾਂ ਦਾ ਜੁਰਮਾਨਾ ਜਿਹੜਾ ਕੋਈ ਵਾਜਬ ਜਆ ਜਿਹੜਾ ਕਿ ਕੀਤਾ ਜਾਏ ਕਿਉਂਕਿ ਕਾਰੋਬਾਰ ਪਹਿਲਾਂ ਹੀ ਬਹੁਤ ਘਾਟੇ ਦੇ ਵਿੱਚ ਜਾ ਰਹੇ ਨੇ ਜੀ ਬਸ ਇਹੋ ਹੀ ਸਾਡੀ ਮੰਗ ਆ ਜੀ ਇਹ ਜੀ 31 ਤਰੀਕ ਦੀ ਹੜਤਾਲ ਕੀਤੀ ਦੀ ਆਪਾਂ ਜੀ ਕਦ ਤੱਕ ਚੱਲ ਜਾਈਏਗੀ ਇਹ ਅਨਮਿੱਥੇ ਸਮੇਂ ਵਾਸਤੇ ਆ ਜੀ ਜਿੰਨਾ ਚਿਰ ਕੋਈ ਇਹਦਾ ਖਲਣੀ ਹੁੰਦਾ ਜੀ ਅਗਲੀ ਰਣਨੀਤੀ ਜਿੰਨਾ ਚਿਰ ਮਤਲਬ ਨਹੀਂ ਕੋ ਮਸਲਾ ਲੋਂਦਾ ਤੇ ਸਾਰੇ ਮਾਲਕਾਂ ਨੇ ਆਪਣੀਆਂ ਟਿਪਰਾਂ ਖਲਾਰੀਆਂ ਕਾਰੋਬਾਰ ਬੰਦ ਆ ਜਿਹੜਾ ਕੋਈ ਵੀਰ ਭਰਾ ਭਰ ਕੇ ਆ ਰਿਹਾ ਤੁਹਾਡੇ ਮਾਧਿਅਮ ਦੇ ਜ਼ਰੀਏ ਬੇਨਤੀ ਕਰ ਰਹੇ ਆ ਕੋਈ ਸੋਸ਼ਲ ਮੀਡੀਆ ਆਪਣੇ ਮੁੰਡੇ ਲੱਗੇ ਰਿਹਾ ਹਰ ਬੰਦੇ ਨੂੰ ਬੇਨਤੀ ਕਰ ਰਹੇ ਆ ਕਿ ਆਪਣੀਆਂ ਗੱਡੀਆਂ ਰੋਕੋ ਤਾਂ ਜੋ ਸਰਕਾਰ ਨੂੰ ਪਤਾ ਲੱਗੇ ਕਿ ਵੱਡੇ ਲੈਵਲ ਤੇ ਹੜਤਾਲ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ ਮੇਰਾ ਨਾਮ ਜਸਵਿੰਦਰ ਸਿੰਘ ਜੀ ਸੋਨੂ ਵਾਲੀਆ ਮੇਰਾ ਨਾਮ ਅਮਰਜੀਤ ਸਿੰਘ ਨਗਰੇ ਜੀ ਕੀ ਮੋਸਕਲਾਰੀਆ ਮੋਸਕਲੇ ਹੀ ਆ ਰਹੇ ਦੱਸਤਾ ਪ੍ਰਧਾਨ ਸਾਹਿਬ ਨੂੰ ਤੁਹਾਨੂੰ ਪਹਿਲਾਂ ਹੀ ਕਿ ਜਿਹੜੇ ਚਲਾਣ ਆ ਲੋਡ ਤੋਂ ਵੱਡੇ ਆ ਜਿਹੜੇ ਕਿ ਕ੍ਰੈਸ਼ ਰਮਾਲਾ ਦਾ ਦੂਜੇ ਟਿਪਰ ਮਾਲਕ ਜਿਹੜੇ ਅੱਗੇ ਵੀ ਕੰਡੀਸ਼ਨ ਡਾਊਨ ਆ ਉਹ ਭਰ ਨਹੀਂ ਸਕਦੇ ਨਜਰਮਾਨਾ ਹੋਰ ਕੀ ਕਾਰਜ ਅੱਜ ਕੀ ਕਰ ਰਹੇ ਹੋ ਇਹ ਅਣਮਿੱਥੇ ਸਮੇਂ ਵਾਰ ਤੇ ਹੜਤਾਲ ਹੈ ਜੀ ਲੰਬੀ ਚ ਸਮੇਂ ਚੱਲੂਗੀ ਗੱਡੀਆਂ ਗੱਡੀਆਂ ਵੀ ਰੋਕੀਆਂ ਗਈਆਂ ਨੇ ਹਾਂ ਜੀ ਗੱਡੀਆਂ ਰੋਕੀਆਂ ਗਈਆਂ ਸਾਰੀਆਂ ਅਸੀਂ ਆਪਣੇ ਵੀ ਰੋਕੀਆਂ ਹੋਈਆਂ ਬਹੁਤ ਵੀ ਜਿਹੜਾ ਆ ਰਿਹਾ ਕਬੀਰਪੁਰਾ ਨਾਲ ਪ੍ਰੋਟੈਸਟ ਕੀਤੀ ਜਾ ਰਹੀ ਹੈ ਇਹ ਰੋਕੋ ਪਾਲ ਪੰਜਾਬ ਚ ਸਟ੍ਰਾਈਕ ਹੈ ਜੀ ਸਰਕਾਰ ਕੋ ਮੰਗ ਹੀ ਕਰ ਦੇਗੇ ਪਹਿਲਾਂ ਤੇ ਜਿਹੜੇ ਬਿੱਲ ਵਾ ਅੱਪਲ ਤੇ ਚਾਹੀਦੇ ਨਹੀਂ ਕਿ ਉਹ ਪ੍ਰਧਾਨ ਸਭਾ ਨੂੰ ਦੱਸਦਾ ਤੁਹਾਨੂੰ ਕਿ ਨਜਾਇਜ਼ ਵਾ ਤੇ ਅਗਰ ਜੇ ਸਰਕਾਰ ਚਾਹੁੰਦੀ ਹੈ ਜਰੂਰ ਲਾਉਣਾ ਵੀ ਤੇ ਫਿਰ ਇਹਦੇ ਜੋ ਵਾਜਬਾ ਹੋਣਾ ਚਾਹੀਦਾ